ਚੱਡੀ ਗੈਂਗ ਹੈ ਇਹ, ਚੱਡੀ ਗੈਂਗ ਉੱਠ ਗਈ ਸਾਡੀ ਤੇ ਹੁਣ ਉੱਠਦੇ ਸਾਰ ਫੋਨ ਲੱਗ ਗਈ ਚਲਾਣ। ਦੇਖ ਲਓ ਚੱਡੀ ਗੈਂਗ, ਚੱਡੀ ਗੈਂਗ क्या चला रही है फोन। क्या देखोगे? हाँ भाई, ओए चड्डी गैंग वाले, क्या देखना तुमने फोन में सुबह सुबह? हम्म ये चड्डी गैंग है, चड्डी गैंग, हमारी चड्डी गैंग। कैसा लगा तुम्हें तुम्हारा नया नाम है फतेह? प्लीज़ बताइए ना, प्लीज़ बताइए ना। मैंने आपको thank you भी नहीं बोला रात है। आपने मुझे आइसक्रीम दी थी।
हाँ नहीं।
है ओए फतेह, आप आपको किसने दी थी आइसक्रीम के मम्मा को देख के आओ। रात हमने भाई खाना इतना कुछ खिलाया हमें फतेह ने। पहले हम आए, हमें कोल्ड ड्रिंक मिली, हमें बर्गर मिले, समोसे मिले, फिर उसके बाद हमने खाना खाया। खाने में हमने मटर पनीर और कढ़ी चावल, फिर हमें आइसक्रीम भी मिली, अम अम्बियाँ भी मिलियाँ हमें। ये सब कुछ हमारे फतेह ने रेडी किया था, है ना फतेह? ऐसे ही है ना? ਦੇਖ ਲਓ, ਮੈਂ ਇੰਨੀਆਂ ਗੱਲਾਂ ਮਾਰ ਰਹੀ ਹਾਂ ਪਰ ਇਹਦਾ ਆਪਣਾ ਧਿਆਨ ਫੋਨ ਦੇ ਵਿੱਚ। फिर मैं तुम्हारी चड्डी दिखा दूंगी, चड्डी गैंग। आ गाइस, मैं आपको बताऊं इसकी कौन से कलर की चड्डी है। भੱਜ ਗਿਆ।
ਮੱਥੇ ਲੱਗ ਰਹੇ ਨੇ।
सारे से ज्यादा पहला किसी को भूख लग रही है परांठे की।
किसी को भुख।
ये देखो, इसकी निगाह सारी उरी है, है ना? है ना?
ये परांठे की तो पक्की।
ਫੇਵਰੇਟ ਪਰੌਂਠੇ ਬਣ ਰਹੇ हैं इसके।
फेवरेट है तेरे परांठे, है फतेह?
इसी ने बनवाया उधर।
मैंने आज इसका एक ਨਵਾਂ ਨਾਮ ਰੱਖਿਆ।
ਪਰਾਠਾ ਖਾਣਾ ਮੈਨੂੰ
फतेह का आज ਨਵਾਂ ਨਾਮ ਰੱਖਿਆ।
है।
आ गई शर्म इसਨੂੰ, पर मैं किसी को नहीं बताऊंगी, ठीक है? सीक्रेट है वो हमारा और इसका फतेह का, मेरा और फतेह का, बस बताना नहीं किसी को। अच्छा नाम है ना? ना करो। कितने परांठे खाओगे फिर आप? हैं?
उतार दे।
कितने खाओगे? हाँ।
दो खा लेंगे।
पांच परांठे खाने हैं।
ਇੱਕ ਪਰੌਂਠੇ ਨੂੰ ਕਹੇਗਾ ਮੈਂ ਤਾਂ ਦੋ ਖਾ ਲਏ।
फिर वो देखना।
फिर वो डबल हुआ ना।
भी गद्दा कितना है।
ਫਿਰ ਗੱਦੇ ਗੱਦੇ ਵੀ ਦੇ ਫਿਰ।
जैसा
मैं है मम्मी, हमें ना परसों पकौड़े बनाए, मतलब कि ਅੱਧਾ ਸਮਾਨ ਮੰਨੇ ਪਾ ਲਿਆ, ਅੱਧਾ ਮੈਂ ਨੇੜੇ ਆਈ ਹੈ ਜਿਹੜੀ ਉਹਨੇ ਪਾ ਲਿਆ। ਉੱਥੇ ਬਾ ਚੁੱਲ੍ਹਾ ਬਣਾ ਲਿਆ, ਮੀਂਹ ਪੈਂਦੇ ਉੱਪਰ ਬੈਠ ਕੇ ਬਣਾਏ। ਉਸਕਾ ਨਾ ਭਤੀਜਾ ਆ ਰਿਹਾ ਗਨੂਰ ਜਿੱਦਾਂ ਦਾ, ਖਾਈ ਗਿਆ, ਖਾਈ ਗਿਆ, ਖਾਂਦੇ ਸਾਰ ਫਿਰ ਚਟਾਈ ਲੈ ਚੱਕ ਕੇ ਮਾਰੇ ਨੇੜੇ ਹੀ ਚਟਾਈ ਵਿਛਾ ਕੇ ਪੈ ਗਿਆ।
<laughs>
ਮੈਂ ਯਾਦ ਕਰ ਰਹੀ ਹਾਂ, ਕਈ ਵਾਰੀ ਨਾ ਏਕਮ ਕਰਦੀ ਹੈ ਉਹੀ ਕੰਮ ਇਸ ਤਰ੍ਹਾਂ।
ਨਾ ਕਰਾ ਜਸ਼ਨ।
ਜਸ਼ਨ ਵੀ ਕਰੇ, ਏਕਮ ਦਾ ਵੀ ਉਹੀ ਕੰਮ ਹੈ।
एक भी करा।
ਹਾਂ, ਜਿਸ ਤਰ੍ਹਾਂ ਫੇਵਰਿਟ ਚੀਜ਼ ਹੋਏਗੀ ਖਾ ਲੇਗਾ, ਰੱਜ ਕੇ ਬੈਠਿਆ ਨਹੀਂ ਮਿਲ ਜਾਂਦਾ, ਜਦੀ ਪੈ ਜਾਏਗਾ ਫਿਰ ਉਹ।
ਜਦੇ ਫਿਰ ਲਿਟ ਜਾ ਬੈੱਡ ਪਰ ਸੇ ਲਿਟ ਜਾ ਫਿਰ
ਹਾਂ,
ਨੀਂਦ ਆਵਾ।
ਉਸਦਾ ਜਾਓ।
ਪਏ ਤਾਂ ਹੈਗੇ ਆ ਆਪਣੇ ਅੰਬ ਇੰਨੇ।
ਮੈਂ ਕਿਹਾ ਪਰਾਂਠੇ ਦੀ ਤਿਆਰੀ ਹੋ ਰਹੀ।
ਹਾਂ, ਚਲ ਬਾਲ ਲੈ ਅੱਗ ਹੁਣ। ਮੈਨੂੰ ਦੇਖ ਕੇ ਉਹ ਬੈਠ ਗਿਆ ਜਾ ਕੇ। ਨਹੀਂ ਫਤਿਹ ਨਾ ਚੁੱਲ੍ਹੇ 'ਚ ਅੱਗ ਬਾਲ ਰਿਹਾ ਸੀ। ਚੁੱਲ੍ਹੇ ਤੇ ਬਣਾਵਾਂਗੇ ਨਾ ਪਰਾਂਠੇ ਆਪਾਂ। ਘੀਆ ਕੱਦੂਕਸ਼ ਹੋ ਗਿਆ, ਸਾਰੇ ਕੰਮ ਹੋ ਗਏ, ਆਟਾ ਵੀ ਗੁੰਨਿਆ ਗਿਆ, ਬਸ ਹੁਣ ਪਰਾਂਠੇ ਪਰਾਂਠੇ ਬਣਾਉਣੇ ਆ। ਮੈਂ ਕਿਹਾ ਚੁੱਲ੍ਹੇ ਤੇ ਬਣਾ ਕੇ ਖਾਵਾਂਗੇ। ਆਜਾ ਪੁੱਤ ਨੰਨੋ, ਆਜੋ। ਚਲੋ ਆਪਾਂ ਪਰਾਂਠੇ ਬਣਾਉਣ ਬੈਠੀਏ ਫਿਰ ਗਰਮਾ ਗਰਮ। ਸਭ ਤੋਂ ਪਹਿਲਾਂ ਪਰਾਂਠਾ ਕੌਣ ਖਾਏਗਾ? ਫਤਿਹ। ਫਤਿਹ ਨੂੰ ਦੇਵਾਂਗੇ। ਗੁਰਨੂਰ ਵਿਚਾਰਾ ਇੰਨੀ ਕੋਸ਼ਿਸ਼ ਕਰ ਰਿਹਾ ਫੂਕਾ ਮਾਰ ਮਾਰ ਕੇ ਅੱਗ ਮਚਾਉਣ ਦੀ, ਪਰ ਮਚੀ ਨਹੀਂ ਹੈਗੀ।
ਹੁੱਕਾ ਤਾਂ ਮਾਰਦਾ ਨਹੀਂ ਭੁਗੜੀ ਦਾ।
ਹਾਂ, ਬਲ ਗਈ ਅੱਗ। ਤੇ ਬੱਚਾ ਦੇਖੋ ਸਾਡਾ ਨਾਲ ਨਾਲ ਪਰਾਂਠੇ ਸਭ ਤੋਂ ਪਹਿਲਾਂ ਇਸ ਨੂੰ ਮਿਲਨੇ ਨੇ, ਚੱਡੀ ਗੈਂਗ ਨੂੰ।
ਚੁੰਡੀ ਮਾਸਟਰ ਨੂੰ।
ਨਹੀਂ ਮੰਮੀ, ਚ- ਚੱਡੀ ਗੈਂਗ।
ਹਾਂ,
ਲੈ ਪਕੜੋ।
ਬਿੰਦੇ ਨਾ
ਐਸੇ ਬਿੰਦਰ ਨੂੰ ਦੇ ਦਿਓ, ਬਿੰਦਰ ਮੰਗ ਰਿਹਾ ਦਹੀਂ ਡੈਡੀ।
ਦਹੀਂ ਤਾਂ ਦੇ ਦੀ ਸੀ। ਤੈਂ ਦਹੀਂ ਲੈਣੀ ਹੈ ਇੱਕ?
ਤੇ ਬਗੈਰ ਦਹੀਂ ਵਾਲੇ ਆ ਬੱਚੇ। ਇੱਕ ਬੱਚਾ ਉਹ ਸੁੱਤਾ ਉੱਠ ਕੇ ਆ ਗਿਆ।
ਲਾ ਦੇ ਸੇਕ।
ਕੋਈ ਨਾ, ਇਹ ਸੇਕ ਕੇ ਦੇ ਰਹੀ ਆ ਤੈਨੂੰ ਮੈਂ।
ਪਿੱਠ ਕਾਤੇ ਕਰ ਰਿਹਾ?
ਇਸੀ ਤਰ੍ਹਾਂ ਕਰਾ।
ਪਰਾਂਠੇ ਤਾਂ ਦੇਖ ਲੈ। ਆਹ ਦੇਖ, ਆਹ ਦੇਖ, ਇੱਕ ਕੇ ਦੋ ਬਣਾਵਾ ਤੇ ਮੰਤਰ ਮਾਰਾ ਚੁਰਲੇ ਮੰਤਰ।
ਪਾਣੀ ਦੇ ਕਹੀਂ ਨਾ।
ਲਿਆ ਦੇ।
ਆਪਣੇ ਵਾਸਤੇ ਵੀ ਲੈ ਲੈ ਪਾਣੀ, ਤੂੰ ਅੰਦਰ ਬੈਠ ਕੇ ਖਾਏਗਾ।
ਦੇ ਦੇ ਪਾਣੀ।
ਜਾ ਲਿਆ, ਭਰ ਭਰ ਲਿਆ। ਕਿੰਨਾ ਕਿਹੜਾ ਪਰੌਂਠਾ ਤੇਰੇ ਵਾ? ਇਸ ਜੋਗਾ ਹੀ ਭਰ ਲਿਆ ਦੋ ਗਲਾਸ।
ਫਤਿਹ ਕੋਲੋਂ ਪਾਣੀ ਘੱਟ ਹੈ, ਇਹਨੂੰ ਵੀ ਦੇ ਦਿਓ ਹੋਰ।
मलाई ਨਹੀਂ ਹੈ।
ਮਲਾਈ ਅੰਦਰ ਦੁੱਧ ਪਾ ਤੇ ਉਤਾਰ ਲਓ। ਮਾਸੀ ਨੂੰ ਬੋਲ ਦੇ, ਮਾਸੀ ਲੈ ਕੇ ਕੱਢ ਕੇ ਦੇ ਦੇਗੀ। ਚੱਪ ਜੀ ਉੱਠ ਗਈ।
ਗੋਹਾ ਤਾਂ ਰੱਜੀ ਪਿੰਦੇ।
ਅੱਗ ਤਾਂ ਹੈਗੀ ਆ ਮੰਮੀ, ਤੂੰ ਉਹ ਕਰ ਪਰੌਂਠਾ ਪਾ ਬਸ। ਜ਼ਿਆਦਾ ਅੱਗ ਵਾਲੇ ਵੀ ਸੋਹਣੇ ਨਹੀਂ ਲੱਗਦੇ ਹੈਗੇ।
ਕਰਾਰੇ ਰੱਖੀ।
ਕਰਾ ਰਹੀ ਐ, ਦੇਖ ਕਿੰਨੇ ਸੋਹਣੇ ਬਣ ਰਹੇ ਆ ਪਰਾਂਠੇ।
ਕਦੀ ਕੱਚੇ ਰੱਖ ਦੇ।
ਨਹੀਂ ਰੱਖਦੇ।
ਉਹ ਨਹੀਂ, ਕੱਚੇ ਨਹੀਂ, ਇਹ ਤਾਂ ਕੀ ਆਇਓ।
ਫੇਰ ਜੰਮ ਗਿਆ ਕੀ ਆ
ਯੋ ਤਾਂ ਦਮ ਦੇਗਾ ਬਣ ਗਿਆ। ਮੂਲ ਯਾਰ ਕੀ ਆ, ਇਕੱਠਾ ਹੋ ਜਾ। ਮੈਨੂੰ ਪੁੱਛ ਲੈ, ਦੋ ਹੀ ਰਲੇ ਵੇ ਕਿ ਇੱਕ ਹੀ ਹੈ?
ਲੈ ਕਰ ਇੱਧਰ ਆਪਣੀ।
ਲੈ ਜਾ, ਦਹੀਂ ਵੀ ਲੈ ਜਾ। ਲੈ ਬਈ ਪਲੇਟ।
ਇਹ ਕਿਸਕੇ ਲੈ ਕੇ ਆ ਗਿਆ?
ਅੱਖੋ।
अक्कू पापा का वो पड़ा परांठा।
ਉਹ ਪਿਆ।
वो पड़ा परांठा।
दही भी लेंगे।
हाँ, वो दही ले लेंगे साथ में, वो नानू पा के दे रहे हैं।
ले बचा के थी सिर भी ना जहाज मत। आओ देख कौन ये धर ले जा, दरवाजा भी खोलना बेचारे ने।
ਤੇ ਖੜ ਜਾ, ਦਹੀਂ ਲੈ ਜਾ।
तो रोटी खाएगा को पापा ने
ਬਿਨਾਂ ਦਹੀਂ ਲੈ ਚਲਾ ਗਿਆ।
ਕੌਣ? ਕੋਈ ਨਾ, ਤੂੰ ਚੱਕ ਲੈ ਜਾ ਦਹੀਂ।
नानू ले जी, आओ ले जा।
ਲੈ ਲੈ ਜਾ।
ਨਾਨੂ ਤੇ ਦਹੀਂ ਲੈ ਜਾ, ਦੇ ਦੇ, ਖਾ ਲੇਗਾ ਤੇਰੇ ਪਾਪਾ ਵੀ।
ਨਾਲੇ ਪਾਣੀ ਦੇ ਦੀ, ਉਹ ਪਿਆ ਗਲਾਸ ਭਰ ਕੇ। ਲੱਸੀ ਲੈਣੀ ਹੈ ਕਿ ਲੱਸੀ ਪਈ ਹੈ?
ਨਹੀਂ, ਦੁੱਧ ਕਰਿਆ ਡੈਡੀ ਗਰਮ।
ਦੁੱਧ ਤਾਂ ਕਰਿਆ ਉਹਨੇ ਤੋਂ ਦੁੱਧ ਕੇ ਖਾ
ਹਾਂ, ਦੁੱਧ ਗਰਮ ਕਰਿਆ ਇਸਕਾ। ਚਾਹ ਤਾਂ ਪੀਂਦਾ ਨਹੀਂ ਹੈਗਾ, ਦੁੱਧ ਹੋ ਗਿਆ ਇਸਕਾ।
ਹੋ ਲੈ।
ਬਸ ਕੱਲਾ ਹੋਈ ਹੈ।
ਜਸ਼ਨ ਲੈਣੀ ਹੈ ਹੋਰ ਹੈ? ਬਸ ਖਾ ਲੈ। ਡੈਡੀ ਜੋਗੀ ਬਣਾ ਦੇ ਮੰਮੀ, ਇਹ ਤਾਂ ਦੋ ਹੀ ਲਏਂਗੇ, ਜੇ ਲੈਣੀ ਹੋਈ ਨਾ ਹੋਰ ਪੁੱਛ ਕੇ ਦੇ ਦਾਂਗੀ। ਥੋੜਾ ਜਿਹਾ ਬੇੜ ਜ਼ਿਆਦਾ ਪਾ ਦੇ ਡੈਡੀ ਵਾਸਤੇ। ਲੈ, ਇੱਕ ਪਰਾਂਠਾ ਹੋਰ ਭੇਜ ਦਿਓ ਅੰਦਰ, ਰੜ ਗਿਆ ਉਹ ਵੀ।
ਨਹੀਂ ਫਿਰ ਅਜੇ ਤਾਂ ਖਾਇਆ ਨਹੀਂ ਹੈ।
ਕੋਈ ਨਾ ਧਰਿਆ ਖਾਈ ਜਾਏਗਾ ਅਗਲਾ,
रख दो बस उसकी थाली में, ਉਰੇ नहीं ठंडा होना चाहिए, थाली में चाहे ठंडा हो जाए उसकी।
ਹਵਾ ਮਾ ਠੰਡਾ ਹੋ ਜਾਏਗਾ उसमें।
ਹੋਰ ਚਲੋ। ਪਰਾਂਠੇ ਆਪਾਂ ਚੁੱਲ੍ਹੇ 'ਤੇ ਬੈਠ ਕੇ ਜਦੋਂ ਬਣਾਉਂਦੇ ਹਾਂ ਤਾਂ ਪੂਰੀ ਫੈਮਿਲੀ ਦੇਖ ਲਓ ਨਾ, ਆਲੇ ਦੁਆਲੇ ਬੈਠ ਕੇ ਹੀ ਖਾਂਦੀ ਹੈ ਅਤੇ ਬਹੁਤ ਵਧੀਆ ਲੱਗਦਾ ਇੱਦਾਂ ਦਾ ਮਾਹੌਲ। ਜੂਨ ਦੀਆਂ ਛੁੱਟੀਆਂ ਜਿਹੜੀਆਂ ਹੁੰਦੀਆਂ ਨੇ ਨਾ, ਸਾਡੇ ਘਰੇ ਤਾਂ ਮੇਲਾ ਭਰਦਾ ਇਹਨਾਂ ਵਿੱਚ। ਸਾਰੇ ਦੇਖੋ ਭੈਣ ਭਰਾ ਇਕੱਠੇ ਹੋ ਜਾਂਦੇ ਹਾਂ ਅਸੀਂ। ਅਤੇ ਮੇਰੀ ਵੱਡੀ ਭੈਣ ਨਹੀਂ ਆਈ, ਲੇਕਿਨ ਮੇਰੇ ਭਾਣਜੇ ਆਏ ਹੋਏ ਨੇ। ਆਪਾਂ ਹੁਣ ਚੱਲੇ ਹਾਂ ਰਾਊਂਡ ਲਗਾਉਣ, ਘੁੰਮੀ ਘੁੰਮੀ ਕਰਨ ਚੱਲੇ ਹਾਂ। ਆਪਣੇ ਗਲੀ ਵਿਹੜੇ ਦੇ ਵਿੱਚ ਘੁੰਮਾਂਗੇ, ਦੇਖਦੇ ਹਾਂ ਕਿ ਇਹਨਾਂ ਦੇ ਘਰ ਜਾਵਾਂਗੇ, ਹਜੇ ਡਿਸਾਈਡ ਨਹੀਂ ਕੋਈ ਕੀਤਾ। ਚਲਿਏ, ਏਸੀ ਬੰਦ ਕਰ ਅੰਦਰ, ਪੱਖੇ ਬੰਦ ਕਰੋ, ਆ ਜਾਓ ਸਾਰੇ, ਏਸੀ ਕਰੋ ਬੰਦ, ਚਾਬੀ ਦੇਖੋ ਫਿਰ ਲੋਕ ਲਗਾਣਾ। ਚਲੋ ਚਲੀਏ ਭਾਈ, ਚਲੋ ਚਲੀਏ। ਠੰਡਾ ਠੰਡਾ ਮੌਸਮ ਹੋ ਗਿਆ, ਛੇ ਵੱਜ ਗਏ, ਹੁਣ ਨਿਕਲੇ ਆ ਆਪਾਂ ਬਾਹਰ। ਓਏ ਹੁਣ ਨਿਕਲੇ ਆ ਆਪਾਂ ਬਾਹਰ ਜੱਪ ਨੂੰ ਘੁਮਾਉਣ। ਭਾਈ ਦਿਨ ਚ ਜੱਪ ਨੂੰ ਲੱਗਦੀ ਆ ਗਰਮੀ, ਏਸੀ ਚ ਬੈਠੇ ਆ ਆਪਾਂ ਜੱਪ ਨੂੰ ਲੈ ਕੇ, ਹਨਾ। ਦੇਖ ਰਹੀ ਆ ਬਾਹਰ, ਹੋ ਬਾਹਰ ਨਹੀਂ ਨਿਕਲਦਾ ਮੇਰਾ ਪੁੱਤ, ਕੋਈ ਨਹੀਂ ਕੱਢਦਾ ਬਾਹਰ ਹੈ। ਹੁਣ ਮੰਮਾ ਕੱਢੇਗੇ ਤੇਰੀ ਬਾਹਰ, ਉਹ ਲੈ ਕੇ ਬੈਠੀ ਆ ਉਸਨੂੰ ਅੰਦਰ, ਐ ਨਹੀਂ ਘੁਮਾਏਗੀ ਕੁੜੀ ਨੂੰ, ਹਨਾ। ਚਲੋ ਚਲੋ, ਉਹ ਦੇਖੋ, ਉਹ ਦੇਖ ਵੀਰਾ, ਉਹ ਵੀਰੇ ਨੂੰ ਦੇਖੋ, ਉਹ ਦੇਖ ਵੀਰਾ, ਉਹ ਦੇਖ ਵੀਰਾ। ਚਲੋ ਚਲੋ।
ਮੇਰਾ ਫੋਨ ਕਿੱਥੇ ਹੈ?
ਦੇਖੋ ਬੱਚੇ ਖੇਲ ਰਹੇ, ਉਹ ਬੱਚੇ ਖੇਲ ਰਹੇ,
ਮੱਗਿਆ ਜਰਾ ਸ਼ੁਕਦਾ ਰੋਕਟ।
ਉਹ ਦੇਖ।
ਉਹ ਕਰੇ ਬਈ ਮੈਨੂੰ ਜਿਹੜਾ ਛੋਕਰਾ ਪਿੱਛੇ ਗੋਲਕੀਪਰ ਖੜਿਆ, ਬੰਦ ਕਰ ਲੈਂਦਾ।
ਲੈ ਮਾਸੀ ਉਰੋਂ ਫੜਾ ਟਰਾਲੀ।
ਓਏ, ਹਮਾਰੀ ਬੋਲ ਕੀਤੀ ਕਰ ਤਾਂ ਸਬੂਤ ਬਤਾ, ਸਬੂਤ।
ਕਿੱਥੇ ਚੜ ਗਈ? ਅੱਜ ਆਪਾਂ ਗਏ ਆ ਮੇਰੇ ਚਾਚੇ ਦੀ ਨੂੰਹ ਕੋਲੇ। ਸਭ ਤੋਂ ਪਹਿਲਾਂ ਘਰ ਆਪਾਂ ਇਹ ਡਿਸਾਈਡ ਕੀਤਾ ਕਿ ਇੱਧਰ ਚੱਲਦੇ ਹਾਂ। ਇੱਥੇ ਵੀ ਬਹੁਤ ਰੌਣਕ ਲੱਗੀ ਹੋਈ ਹੈ। ਪਹਿਲਾਂ ਆਪਾਂ ਕੋਲਡ ਡਰਿੰਕ ਪੀਤੀ, ਉਸ ਤੋਂ ਬਾਅਦ ਹੁਣ ਚਾਹ ਪੀਣ ਲੱਗੇ ਹਾਂ। ਇੱਧਰ ਚਾਚੇ ਦਾ ਜਵਾਈ ਵੀ ਆਇਆ ਅੱਜ ਆਪਣੇ ਬੱਚਿਆਂ ਨੂੰ ਛੱਡਣ ਲਈ। ਅਤੇ ਆਹ ਕੁੜੀਆਂ ਦੇਖੋ, ਮੇਰੀ ਭਾਬੀ ਦੀ ਦੋ ਭਤੀਜੀਆਂ ਆਈਆਂ ਹੋਈਆਂ ਛੋਟੀਆਂ, ਅਤੇ ਵੱਡੀਆਂ ਮੇਰੀ ਭਾਬੀ ਦੀ ਆਪਣੀਆਂ ਲੜਕੀਆਂ ਨੇ।
ਨੂੰ ਵੀ ਲਾ ਲਿਆ ਕੰਮ।
ਹਾਂ, ਅੱਜ ਵਿਚਾਰੀ ਭਾਬੀ ਨੂੰ ਕੰਮ ਲਾ ਲਿਆ। ਭਾਬੀ ਨੇ ਮੇਰੇ ਭਾਈ ਨੂੰ ਕੰਮ ਲਾ ਲਿਆ, ਅਸੀਂ ਭਾਬੀ ਨੂੰ ਕੰਮ ਲਾ ਲਿਆ। ਰਾਤ ਦੇ ਅੱਠ ਵੱਜ ਗਏ ਹਨੇ ਭਾਬੀ, ਅੱਠ ਵੱਜ ਗਏ ਨਾ, ਅੱਠ ਵੱਜ ਗਏ, ਅੱਠ ਸਾਢੇ ਹੈ।
ਸਾਢੇ ਅੱਠ ਹੋ ਗਏ।
ਹਾਂ, ਤੇ ਆਪਾਂ ਇੱਧਰ ਹੀ ਸੀਗੇ ਚਾਚੇ ਦੇ ਘਰ, ਰਾਤ ਦਾ ਖਾਣਾ ਆਪਣਾ ਇੱਧਰ ਹੀ ਆ।
ਗਰਮ ਹੈ।
ਬੱਚੇ ਗਰਮ ਹੈ, ਬਚਾ ਕੇ। ਅੱਛਾ ਠੀਕ ਹੈ, ਗਰਮ ਹੈ।
ਠੀਕ ਹੈ।
ਲਓ ਜੀ, ਲੱਗੇ ਆਪਾਂ ਖਾਣਾ ਖਾਣ। ਤੇ ਆਜੋ ਬੱਚੋ, ਖਾਓ। ਹੈ ਬੱਚੇ ਸਾਰੇ ਸਾਈਡ 'ਚ ਲੱਗ ਗਏ। ਆਜੋ ਕੋਮਲ, ਆ ਜਾ। ਕਿਉਂ? ਆਜੋ
ਜਸ਼ਨ, ਆ ਜਾ ਪੁੱਤ, ਖਾ ਲੋ।
ਆਜੋ ਪੁੱਤ, ਖਾਈਏ, ਇਕੱਠੇ ਖਾਏਂਗੇ। ਹੈਂ, ਆਜੋ।
ਕੱਲੇ ਕੱਲੇ ਤਾਂ ਰੋਜ਼ ਖਾਵਾਂ, ਅੱਜ ਭੂਈ ਨਾਲ ਖਾ ਲੋ।
ਹੋਰ ਇਕੱਠੇ ਬੈਠ ਕੇ ਖਾਏਂਗੇ।
ਹਾਂ ਫਿਰ ਮਾਮੇ ਪੂਰੀਆਂ ਚੱਲ ਰਹੀ।
ਹਾਂ, ਮੈਂ ਅੰਦਰ ਨੂੰ ਕਰਨੀ ਅੱਜ।
ਛੋਲੇ, ਪੂਰੀਆਂ, ਪਨੀਰ।
ਆਜੋ ਜਿਹਨੂੰ ਖਾਣੀ ਆ। ਟੇਸਟੀ ਬਣੀ ਹੋਈ ਬਾਈ ਸਬਜ਼ੀ ਵੀ, ਪੂਰੀਆਂ ਵੀ ਬਹੁਤ ਟੇਸਟੀ ਬਣੀ ਹੋਈ ਆ, ਹੋਰ ਦਾਲ ਵੀ ਟੇਸਟੀ।
ਖਾ ਵੀ ਲਈ ਸਵੇਂ।
ਖਾ ਲਈ ਰੱਜ ਕੇ। ਹੋਰ ਫੜੀ ਨਹੀਂ ਬਣੇ, ਟੇਸਟੀ ਬਣ ਰਹੀ ਹੈ ਸਬਜ਼ੀ, ਬਹੁਤ ਟੇਸਟੀ ਬਣੀ ਹੋਈ ਆ।
ਚੱਲ ਇੰਨਾ ਦੋ ਮਿੰਟ ਰੋਕ ਲਿਆ, ਫਿਰ ਗਰਮ ਗਰਮ ਖਾ ਲਿਆ।
ਕੋਈ ਨਹੀਂ, ਦੇਖ ਲਓ। ਰਾਤੀ ਆਪਾਂ ਨਾ ਬਹੁਤ ਲੇਟ ਆਏ ਚਾਚੇ ਦੇ ਘਰ ਤੋਂ, ਉੱਧਰੋਂ ਭਾਬੀ ਕੋਲੋਂ। ਅਤੇ ਜਦੋਂ ਵੀ ਆਪਾਂ ਜਾਂਦੇ ਹਾਂ ਨਾ, ਖਾਣਾ ਖਿਲਾਏ ਬਗੈਰ ਕਦੀ ਵੀ ਨਹੀਂ ਆਉਣ ਦਿੰਦੇ ਹੈਗੇ। ਉਹ ਬਹੁਤ ਕਰਦੀ ਹੈ ਭਾਬੀ ਸਾਡਾ ਅਤੇ ਭਰਾ ਆ ਜਿਹੜਾ ਉਹ ਸਾਡਾ ਹਲਵਾਈ ਹੈ। ਇਸ ਕਰਕੇ ਫਿਰ ਨਾ ਵੀ ਜਦੋਂ ਵੀ ਕੋਈ ਵੀ ਮਹਿਮਾਨ ਆ ਜਾਂਦੇ ਨੇ, ਗੈਸਟ ਆ ਜਾਂਦੇ ਨੇ, ਤਾਂ ਭਾਬੀ ਦੀ ਹੈਲਪ ਬਹੁਤ ਕਰਾਉਂਦਾ ਭਰਾ ਮੇਰਾ। ਸਾ ਸਾਨੂੰ ਵੀ ਇਹੀ ਹੁੰਦਾ ਵੀ ਅਸੀਂ ਹਲਵਾਈ ਦੇ ਹੱਥ ਦੀਆਂ ਸਬਜ਼ੀਆਂ ਖਾਈਏ, ਵੀ ਹਲਵਾਈ ਅੱਜ ਕਿਚਨ ਦੇ ਵਿੱਚ ਜਾਵੇ, ਮੈਂ ਅਤੇ ਭਾਬੀ ਅਸੀਂ ਸਾਰੇ ਜਣੇ ਬੈਠੇ ਗੱਲਾਂ ਮਾਰੀਏ। ਅਤੇ ਚਲੋ ਕਰਦੇ ਹਾਂ ਇਸੇ ਦੇ ਨਾਲ ਅੱਜ ਦੇ ਵਲੋਗ the and. ਹੁਣ ਮਿਲਾਂਗੇ ਤੁਹਾਨੂੰ ਕੱਲ੍ਹ ਇੱਕ ਨਿਊ ਵਲੋਗ ਵਿੱਚ। Bye bye.